ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇਹ ਵੀਡੀਓ ਜੋ ਵੀ ਇਨਸਾਨ ਆਪਣੇ ਧਰਮ ਦੇ ਪ੍ਰਤੀ ਇਮਾਨਦਾਰ ਹੈ, ਉਹ ਬੰਦਾ ਜ਼ਰੂਰ ਇਸ ਵੀਡੀਓ ਨੂੰ ਪੂਰੀ ਸੁਣੇ। ਪਿਛਲੇ ਦਿਨੀਂ ਤੁਹਾਨੂੰ ਪਤਾ ਹੋਣਾ, ਅਮਰੀਕਾ ਦੇ ਵਿੱਚ ਟਰੱਕ ਐਕਸੀਡੈਂਟ ਦੇ ਮਾਮਲੇ ਦੇ ਵਿੱਚ ਹਰਜਿੰਦਰ ਸਿੰਘ, ਜੋ ਕਿ ਇੱਕ ਸਰਦਾਰ ਲੜਕਾ ਸੀ, ਜਿਸ ਨੇ ਸਿਰ ਤੇ ਕੇਸ ਰੱਖੇ ਹੋਏ ਸੀਗੇ, ਤੇ ਉਹਦੀ ਮੈਂ ਵੀਡੀਓ ਵੀ ਪਾਈ ਸੀ ਪਿਛਲੇ ਦਿਨੀਂ ਵੀ ਉਹਦੀ ਕਿਵੇਂ ਕਿਵੇਂ ਸਜ਼ਾਵਾਂ ਜਾਂ ਕਿਵੇਂ ਕਿਵੇਂ ਉਹਦਾ ਜੋ ਪੀਰੀਅਡ ਚੱਲਣਾ ਹੈ। ਤੇ ਮੈਨੂੰ ਕੇਸਾਂ ਵੱਲ ਦੇਖ ਕੇ, ਜੋ ਕੇਸਾਂ ਤੇ ਪਟਕਾ ਬੰਨ੍ਹਣ ਜਾਂ ਸਿਰ ਤੇ ਪਰਨਾ ਬੰਨ੍ਹਣ ਨਹੀਂ ਦਿੱਤਾ ਗਿਆ, ਨੰਗੇ ਕੇਸਾਂ ਨਾਲ ਲੈ ਕੇ ਗਿਆ, ਇਸ ਦੇ ਨਾਲ ਸਿੱਖ ਜਗਤ ਦੇ ਵਿੱਚ ਬੜਾ ਮਨ ਵਲੂੰਧਰਿਆ ਗਿਆ ਲੋਕਾਂ ਦਾ। ਤੁਸੀਂ ਦੇਖ ਸਕਦੇ ਹੋ ਵੀ ਆਪਾਂ ਉਹਦੇ ਬਾਹਰ ਦੀ ਗੱਲ ਆ, ਇੱਥੇ ਵੀ ਸਮੇਂ-ਸਮੇਂ ਤੇ ਜਿਵੇਂ ਜੱਸਾ ਪੱਟੀ ਕਿ ਬੰਦਾ ਜਦੋਂ ਤੁਰਕੀ ਦੇ ਵਿੱਚ ਭਲਵਾਨੀ ਕਰਨ ਗਿਆ ਸੀ ਮੈਟ ਵਾਲੀ ਕੁਰਸੀ ਤੇ, ਉੱਥੇ ਦੇ ਜਿਹੜਾ ਰੈਫਰੀ ਨੂੰ ਕਿਹਾ ਗਿਆ ਉਹਨੂੰ ਵੀ ਤੂੰ ਆਪਣਾ ਪਟਕਾ ਖੋਲ੍ਹ ਕੇ ਫਿਰ ਕੁਸ਼ਤੀ ਦੇ ਮੈਦਾਨ 'ਚ ਆ, ਤੇ ਉਸਨੇ ਮਨ੍ਹਾ ਕਰ ਦਿੱਤਾ ਸੀ, ਮੈਂ ਪਟਕਾ ਨਹੀਂ ਖੋਲ੍ਹ ਸਕਦਾ, ਮੇਰੇ ਕੇਸ ਆ, ਮੇਰੀ ਸਿੱਖ ਰਿਲੀਜਨ ਦੇ ਨਾਲ ਮੈਂ ਰਿਲੇਟ ਆ। ਇਸ ਤੋਂ ਉਪਰੰਤ ਤੁਸੀਂ ਸਮੇਂ-ਸਮੇਂ ਤੇ ਦੇਖਿਆ ਹੋਊਗਾ, ਕੋਈ ਜੱਜ ਦੀਆਂ ਪੋਸਟਾਂ ਨਿਕਲਦੀਆਂ ਜਾਂ ਟੈਟ ਦੀਆਂ ਨਿਕਲਦੀਆਂ, ਜਾਂ ਉਹਦੇ ਵਿੱਚ ਕਈ ਵਾਰੀ ਇੱਦਾਂ ਹੁੰਦਾ ਜੋ ਸਿੱਖ ਮੁੰਡੇ ਕੁੜੀਆਂ ਜਦੋਂ ਪੇਪਰ ਦੇਣ ਜਾਂਦੇ, ਉਹਨਾਂ ਨੂੰ ਕਿਹਾ ਜਾਂਦਾ ਆਪਣੇ ਜਿਹੜੇ ਹੈਗੇ ਆ ਕਕਾਰ ਆ, ਕੜਾ, ਕਿਰਪਾਨ, ਇਹਨਾਂ ਨੂੰ ਬਾਹਰ ਰੱਖ ਕੇ ਆਓ ਜੀ। ਤੇ ਇਹ ਚੀਜ਼ਾਂ ਜੇ ਆਪਾਂ ਦੇਖੀਏ, ਸਿੱਖ ਧਰਮ ਦੀਆਂ ਕੁਰਬਾਨੀਆਂ ਸਾਡੇ ਹਿੰਦੁਸਤਾਨ ਦੇਸ਼ ਵਾਸਤੇ, ਮਾਨਵਤਾ ਵਾਸਤੇ, ਸਿੱਖ ਧਰਮ ਆਦੇਸ਼ ਵੀ ਇਹ ਦਿੰਦਾ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ। ਤੇ ਕੀ ਜੋ ਇੰਨੇ ਸਾਲ ਸਾਨੂੰ ਆਜ਼ਾਦ ਦੇਸ਼ ਤੋਂ ਬਾਅਦ ਵੀ ਬੰਦ ਕਟਵਾ ਦਿੱਤੇ ਗਏ, ਖੋਪੜੀਆਂ ਲੁਹਾ ਦਿੱਤੀਆਂ ਗਈਆਂ, ਪਰ ਉਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ। ਕੀ ਸਾਡੇ ਪ੍ਰਚਾਰਕ ਦੀ ਗਲਤੀਆਂ ਜਾਂ ਸਾਡੇ ਜੋ ਰਾਜਨੀਤਿਕ ਸਿੱਖ ਧਰਮ ਦੇ ਲੀਡਰ ਹੈ ਉਹਨਾਂ ਦੀਆਂ ਗਲਤੀਆਂ ਵੀ ਸਾਡੇ ਜੋ ਹਿਊਮਨ ਰਾਈਟ ਹੈ, ਜੋ ਸਾਡੇ ਅਧਿਕਾਰ ਬਣਦੇ ਨੇ, ਕਿ ਅਮਰੀਕਾ ਦੇ ਵਿੱਚ ਉਹ ਚੀਜ਼ਾਂ ਨੂੰ ਨਹੀਂ ਪਹੁੰਚਾ ਸਕੇ? ਮੁੱਦਾ ਤੇ ਇਹ ਚੀਜ਼ ਦਾ ਇੱਕ ਭਖ ਗਿਆ, ਉਹਦੇ ਬਾਰੇ ਤੇ ਬਹੁਤ ਜਣੇ ਬੋਲ ਰਹੇ। ਸਵੇਰੇ ਮੈਨੂੰ ਬਾਬਾ ਜੀ ਮਿਲੇ, ਉਹਨਾਂ ਦੇ ਮਨ ਦੇ ਵਿੱਚ ਇੱਕ ਰੋਹ ਸੀਗਾ। ਮੈਂ ਦੁੱਧ ਲੈਣ ਜਾ ਰਿਹਾ ਸੀ, ਬਾਬਾ ਜੀ ਵੀ ਟਾਹਲੀ ਕਰਦੇ ਨੇ, ਉਹ ਕਹਿੰਦੇ ਵੀ ਬਾਕੀ ਗੱਲਾਂ ਅਲੱਗ ਚੀਜ਼ਾਂ ਨੇ, ਕਿਉਂਕਿ ਉਹ ਚੀਜ਼ਾਂ ਮੈਂ ਸਿਰ ਤੋਂ ਮੋਨਾ, ਪਰ ਚਲੋ ਅਸੀਂ ਹੈ ਪੰਜਾਬੀ ਆਂ, ਪਰ ਉਹਨਾਂ ਨੇ ਕਿਹਾ ਬਾਕੀ ਚੀਜ਼ਾਂ ਅਲੱਗ ਆ, ਜੋ ਵੀ ਸਜ਼ਾ ਹੋਊ, ਕਿਸੇ ਨੂੰ ਫਾਹੇ ਵੀ ਦੇਣਾ ਹੋਊ, ਅਲੱਗ ਗੱਲ ਆ, ਪਰ ਜੋ ਉਹਨਾਂ ਦੇ ਸਿਰ ਤੇ ਜੋ ਕੇਸਕੀ ਬੰਨ੍ਹਣ ਦਿੱਤਾ ਜਾਂਦਾ ਜਾਂ ਪਟਕਾ ਬੰਨ੍ਹਣ ਦਿੱਤਾ ਜਾਂਦਾ ਜਾਂ ਪਰਨਾ ਹੀ ਬੰਨ੍ਹਣ ਦਿੱਤਾ ਜਾਂਦਾ, ਕੇਸ ਢਕੇ ਜਾਂਦੇ। ਤੇ ਇਸ ਕਰਕੇ ਕਿਉਂਕਿ ਮੈਨੂੰ ਵੀ ਲੱਗਾ ਇਹ ਚੀਜ਼, ਮੈਂ ਵੀ ਅੱਜ ਕੇਸ ਆਪਣੇ ਸਿਰ ਤੇ ਰੁਮਾਲ ਬੰਨ੍ਹ ਕੇ ਵੀਡੀਓ ਪਾ ਰਿਹਾ। ਜੇ ਸਾਥੀਓ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਚਾਹੀਦਾ ਵੀ ਇਹ ਮੁੱਦਾ ਪੂਰਾ ਭਖੇ ਤੇ ਇਸ ਮੁੱਦੇ ਤੇ ਕੋਈ ਗੱਲ ਹੋਣੀ ਚਾਹੀਦੀ ਆ, ਪਤਾ ਲੱਗੇ। ਜਿਵੇਂ ਹੁਣ ਸਿੱਧੂ ਮੂਸੇਵਾਲੇ ਨੇ ਕਿਹਾ ਸੀ, ਜਦੋਂ ਕਿਸੇ ਨੇ ਕਿਹਾ ਸੀ ਵੀ ਟਾਵਲ ਬੰਨ੍ਹਦੇ ਆ ਅਮਰੀਕਾ ਵਾਲੇ ਉੱਧਰ, ਕਹਿੰਦੇ ਸਿਰ ਤੇ ਟਾਵਲ, ਕਹਿੰਦੇ ਟਾਵਲ ਨਹੀਂ, ਇਹ ਸਿਰ ਦੇ ਉੱਤੇ ਮਾਣ ਵੀ ਇਹ ਪੱਗ ਸਾਡੀ ਮਾਣ ਆ, ਟਾਵਲ ਨਹੀਂਗਾ। ਉਹ ਬੰਦੇ ਨੇ ਕਿੰਨਾ ਆਪਣੀ ਪੱਗ ਨੂੰ ਚਰਚਾ ਪੂਰੇ ਦੇਸ਼ ਦੇ ਵਿੱਚ ਲਿਆਂਦਾ, ਜੋ ਕਿ ਕੰਮ ਤੁਹਾਨੂੰ ਵੀ ਪਤਾ ਜਿਹੜੇ ਸਿੱਖ ਸੰਸਥਾਵਾਂ ਦੇ ਏਡੇ ਵੱਡੇ ਵੱਡੇ ਜੋ ਜਥੇਦਾਰ ਆ ਜਾਂ ਜੋ ਆਗੂ ਆ ਉਹਨਾਂ ਦਾ ਆ। ਤੇ ਮੈਂ ਇਹ ਚੀਜ਼ ਚਾਹੁੰਦਾ ਵੀ ਇਹ ਵੀਡੀਓ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਪਹੁੰਚਾਈ ਜਾਵੇ ਤੇ ਉਹਨਾਂ ਲੋਕਾਂ ਨੂੰ ਇਹ ਚਾਹੀਦਾ ਵੀ ਕਿਹੜੀ ਸਦੀ ਆ, ਕਿੰਨੀਆਂ ਕੁਰਬਾਨੀਆਂ ਸਾਡੇ ਗੁਰੂ ਕਰ ਗਏ ਆ। ਸਾਡਾ ਜਿਹੜਾ ਗ੍ਰੰਥ ਸਾਹਿਬ ਆ ਉਹਦੇ ਵਿੱਚ ਸਾਰੇ ਜਾਤਾਂ ਧਰਮਾਂ ਨੂੰ ਮੰਨਿਆ ਗਿਆ, ਪਰ ਇਸ ਤਰ੍ਹਾਂ ਸਾਡੇ ਜੋ ਧਰਮ ਨਾਲ ਖਿਲਵਾੜ ਹੋਇਆ, ਮਨ ਨੂੰ ਬੜੀ ਇਸ ਗੱਲ ਦੀ ਇੱਕ ਨਮੋਸ਼ੀ ਜਿਹੀ ਆਈ ਆ। ਤੇ ਬੇਨਤੀ ਕਰਦੇ ਆ ਇਹ ਚੀਜ਼ ਨੂੰ ਇੰਨੀ ਕੁ ਜ਼ਿਆਦਾ ਫੈਲਾਓ ਵੀ ਜਿਹੜੇ ਕੋਈ ਸਿੱਖ ਧਰਮ ਦੇ ਆਗੂ ਆ ਜਾਂ ਕੋਈ ਰਾਜਨੀਤਿਕ ਜੋ ਸਿੱਖ ਧਰਮ ਨੂੰ ਲੈ ਕੇ ਰਾਜਨੀਤੀ ਕਰਦੇ, ਉਹਨਾਂ ਵੱਲੋਂ ਇਹ ਚੀਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਉਭਾਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।